ਆਜੋ ਦੋਸਤੋ, ਆਪਾਂ ਮਿਲਾਉਂਦੇ ਤੁਹਾਨੂੰ ਸਰਪੰਚ ਹਜ਼ਾਰਾ ਸਿੰਘ। ਹੁਣ ਮੈਂ ਤੁਹਾਨੂੰ ਸਰਪੰਚ ਹਜ਼ਾਰਾ ਸਿੰਘ ਦੇ ਘਰੇ ਲੈ ਕੇ ਜਾਂਦਾ। ਆਪਾਂ ਪਹੁੰਚ ਗਏ ਹਾਂ ਸਰਪੰਚ ਹਜ਼ਾਰਾ ਸਿੰਘ ਦੇ ਘਰੇ। ਹੁਣ ਆਪਾਂ ਮਿਲਦੇ ਹਾਂ ਸਰਪੰਚ ਹਜ਼ਾਰਾ ਸਿੰਘ ਜੀ ਨੂੰ। ਇੱਧਰ ਬੈਠੇ ਆ ਆਪਣੇ ਸਰਪੰਚ ਹਜ਼ਾਰਾ ਸਿੰਘ ਜੀ, ਜੋ ਆਪਣੇ ਸੱਜਣ ਦੇ ਨਾਲ ਪੁਰਾਣੇ ਗੀਤਾਂ ਦਾ ਆਨੰਦ ਲੈਂਦੇ ਹੋਏ। ਇਹ ਆਪਣਾ Punjabi Culture ਆ। ਔਰ ਇੱਧਰ ਸਰਪੰਚ ਹਜ਼ਾਰਾ ਸਿੰਘ ਦੇ ਘਰੇ ਬੱਚੇ ਬੈੱਡ 'ਤੇ ਆਰਾਮ ਕਰ ਰਹੇ ਨਾਲ ਪੁਰਾਣੇ ਗੀਤਾਂ ਦਾ ਆਨੰਦ ਲੈਂਦੇ ਹੋਏ। ਇਹ ਆਪਣਾ Punjabi Culture ਆ। ਔਰ ਇੱਧਰ ਸਰਪੰਚ ਹਜ਼ਾਰਾ ਸਿੰਘ ਦੇ ਘਰੇ ਬੱਚੇ ਬੈੱਡ 'ਤੇ ਆਰਾਮ ਕਰ ਰਹੇ ਨੇ ਔਰ ਵਧੀਆ ਲਾਈਫ ਕਰ ਰਹੇ, ਨਜ਼ਾਰੇ ਲੈ ਰਹੇ ਆ। ਇੱਧਰ ਤੁਹਾਨੂੰ ਦਿਖਾਉਣਾ ਮੈਂ ਆਪਣੇ ਪਿੰਡਾਂ ਦੇ ਵਿੱਚ ਕੁੜੀਆਂ, ਛੋਟੀਆਂ ਬੱਚੀਆਂ, ਜਿਹਨੂੰ ਸ਼ਾਇਦ ਅੱਜ ਦੇ ਜ਼ਮਾਨੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਵੀ ਇਹਨੂੰ ਕੀ ਕਹਿੰਦੇ ਆ। ਇਹ ਜਿਹੜੀਆਂ ਗੀਟੀਆਂ ਖੇਡ ਰਹੀਆਂ ਨੇ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦਾ। ਇਹ ਗੀਟੀਆਂ ਖੇਡਣ ਦਾ ਮਤਲਬ ਆ, ਉਹ ਦੇਖੋ, ਇੱਕ ਬੇਟੀ ਦੇ ਹੱਥ ਵਿੱਚ ਗੀਟੀ ਆ। ਇਹ ਗੀਟੀ ਨੂੰ ਕਹਿੰਦੇ ਪੰਜਾ ਰੋੜਾ। ਇਹ ਸਾਡਾ Punjabi Culture ਆ ਜੀ। ਹੁਣ ਆਪਾਂ ਪਹੁੰਚ ਗਏ ਹਾਂ ਜੀ ਹਕੀਮ ਤਾਰਾ ਚੰਦ। ਇਹ ਹਕੀਮ ਤਾਰਾ ਚੰਦ ਦੇ ਘਰੇ ਉਹਦੀਆਂ ਬੇਟੀਆਂ। ਪਰ ਮੈਂ ਤੁਹਾਨੂੰ ਹਕੀਮ ਤਾਰਾ ਚੰਦ ਜੀ ਨਾਲ ਵੀ ਮਿਲਾਉਂਦਾ ਵਾਂ। ਇਹ ਹਕੀਮ ਤਾਰਾ ਚੰਦ ਜੀ, ਇਹਨਾਂ ਦੇ ਕੋਲੋਂ ਦੇਖੋ ਇੱਕ ਮਰੀਜ਼ ਆਇਆ, ਇਹਨੂੰ ਕੋਈ ਪ੍ਰੋਬਲਮ ਆ ਔਰ ਹਕੀਮ ਤਾਰਾ ਚੰਦ ਜੀ ਕੋਲੋਂ ਇਹ ਦਵਾਈ ਲੈਣ ਆਇਆ। ਔਰ ਪਿੱਛੇ ਇਹ ਦਵਾਈਆਂ ਤਰ੍ਹਾਂ ਤਰ੍ਹਾਂ ਦੀਆਂ ਪਈਆਂ। ਦੇਖੋ ਕਿੰਨੀ ਵਧੀਆ। ਇਹ ਆ ਆਪਣੇ ਪੰਜਾਬੀ ਹਕੀਮ ਤਾਰਾ ਚੰਦ ਜੀ। ਪਹੁੰਚ ਗਏ ਆ ਜੀ ਚੰਨਣ ਸਿੰਘ ਰਾਮਗੜ੍ਹੀਆ ਦੇ ਘਰੇ। ਮੈਂ ਤੁਹਾਨੂੰ ਹੁਣ ਚੰਨਣ ਸਿੰਘ ਰਾਮਗੜ੍ਹੀਆ ਨੂੰ ਮਿਲਾਉਂਦਾ ਵਾਂ, ਜਿਹੜਾ ਕਿ ਲੱਕੜੀ ਦਾ ਕੰਮ ਕਰਦਾ। ਇਹਦੇ ਕੋਲ ਪਿਆ ਹੋਇਆ ਰੰਦਾ, ਤੇਸੀ, ਖੁਰਪਾ, ਰੰਬਾ ਤੇ ਆਹ ਪੁਰਾਣੀਆਂ ਆਪਣੀਆਂ ਅਲਮਾਰੀਆਂ ਜਿਹੜੀਆਂ ਹੁੰਦੀਆਂ ਸੀ, ਪੁਰਾਣੇ ਦਰਵਾਜ਼ੇ, ਪੁਰਾਣੇ ਬੈੱਡ। ਇਹ ਹੈ ਚੰਨਣ ਸਿੰਘ ਰਾਮਗੜ੍ਹੀਆ, ਜਿਹਦਾ ਤੁਸੀਂ ਅਕਸਰ ਹੀ ਨਾਮ ਬਹੁਤ ਸੁਣਿਆ ਵਾ। ਔਰ ਕੁਛ ਇਹਦੀਆਂ ਯਾਦਾਂ ਪਿੱਛੇ ਪਈਆਂ ਨੇ ਜੋ ਇਹਨੇ ਬਣਾਈਆਂ ਨੇ, ਜਿਸ ਤਰ੍ਹਾਂ ਹੁਣ ਅਸੀਂ ਪਹੁੰਚ ਗਏ ਹਾਂ ਜੀ ਟੇਲਰ ਮਾਸਟਰ ਮਾਲਕ ਸਰਦੂਲ, ਮਲਕ ਸਰਦੂਲ। ਇਹ ਹੈ ਟੇਲਰ ਮਾਸਟਰ ਮਲਕ ਸਰਦੂਲ, ਜੋ ਕਿ ਕਢਾਈ ਕਰ ਰਿਹਾ। ਆ ਦੇਖੋ ਜੀ, ਇਹ ਚੀਜ਼ਾਂ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਣੀਆਂ। ਇਹ ਸਾਰਾ ਕੁਝ ਤੁਹਾਨੂੰ Sonu Universe YouTube channel ਤੇ ਹੀ ਮਿਲਣੀਆਂ ਨੇ। Sonu Universe ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਮੈਂ ਹੋਰ ਵੀ ਵੀਡੀਓ ਦਿਖਾ ਸਕਾਂ ਤੇ ਤੁਹਾਨੂੰ ਆਪਣੇ Punjabi Culture ਦੇ ਨਾਲ ਜੋੜ ਕੇ ਰੱਖਾਂ। ਹੁਣ ਅਸੀਂ ਪਹੁੰਚ ਗਏ ਹਾਂ ਸੋਨੇ ਦੇ ਗਹਿਣੇ, ਸੋਨੇ ਦੇ ਗਹਿਣੇ ਤੌਲਾ ਰਾਮ ਸਰਾਫ। ਇਹ ਹੈਗਾ ਜੀ ਸੋਨੇ ਦੇ ਗਹਿਣਿਆਂ ਦਾ ਘਰ ਤੌਲਾ ਰਾਮ। ਇਹਦੀਆਂ ਅਕਸਰ ਤੁਸੀਂ ਕਹਾਣੀਆਂ ਕਿਤਾਬਾਂ ਵਿੱਚ ਪੜ੍ਹੀਆਂ ਨੇ। ਇਹ ਸੋਨੇ ਦੇ ਗਹਿਣਿਆਂ ਦਾ ਵਪਾਰ ਕਰਦਾ ਸੀਗਾ ਜੀ। ਸਿਰ ਦੇ ਗਹਿਣੇ, ਕੰਨ ਦੇ ਗਹਿਣੇ, ਬਾਂਹ ਤੇ ਹੱਥਾਂ ਦੇ ਗਹਿਣੇ। ਉਹ ਸਾਹਮਣੇ ਸਿਰ ਦੇ ਗਹਿਣੇ, ਕੰਨ ਦੇ ਗਹਿਣੇ, ਬਾਂਹ ਤੇ ਹੱਥਾਂ ਦੇ ਗਹਿਣੇ, ਨੱਕ ਦੇ ਗਹਿਣੇ, ਗਲ ਦੇ ਗਹਿਣੇ। ਹੁਣ ਆਪਾਂ ਪਹੁੰਚ ਗਏ ਹਾਂ ਜੀ ਡਾਕਖਾਨੇ। ਇਹ ਆਪਣਾ ਹੈਗਾ ਡਾਕਖਾਨਾ। ਅਕਸਰ ਅੱਜ ਦੇ ਸਮੇਂ ਵਿੱਚ ਜਿਹਨੂੰ ਤੁਸੀਂ ਡਾਕੀਆ ਕਹਿੰਦੇ ਆ, ਚਿੱਠੀ ਦੇਣ ਵਾਲਾ। ਪੁਰਾਣੇ ਵੇਲੇ ਵਿੱਚ ਇੱਦਾਂ ਜੋ ਪਏ ਨੇ ਲਿਫਾਫੇ ਬੰਦ, ਇੱਦਾਂ ਕਿਸੇ ਦੀ ਵੀ ਚਿੱਠੀ ਆਉਂਦੀ ਸੀਗੀ, ਸ਼ਾਹੀ ਦਵਾਈਆਂ ਸਟੈਂਪ ਲੱਗ ਕੇ। ਔਰ ਡਾਕੀਆ ਜਦੋਂ ਕਿਸੇ ਦੀ ਚਿੱਠੀ ਲੈ ਕੇ ਆਉਂਦਾ ਸੀ ਤੇ ਸਾਰਾ ਪਿੰਡ ਉਹਦੇ ਪਿੱਛੇ ਭੱਜਦਾ ਸੀ ਕਿ ਕਿਹਦੀ ਤਾਰ ਆ ਗਈ। ਅੱਜ ਅਸੀਂ ਚਿੱਠੀ ਕਹਿੰਦੇ ਹਾਂ, ਪਹਿਲਾਂ ਤਾਰ ਕਹਿੰਦੇ ਹੁੰਦੇ ਸੀਗੇ ਚਿੱਠੀ ਨੂੰ। ਹੁਣ ਆਪਾਂ ਪਹੁੰਚ ਗਏ ਹਾਂ ਜਮਾਤ ਪਹਿਲੀ, ਪੰਜਾਬੀ ਮਾਂ ਬੋਲੀ। ਆਹ ਦੇਖੋ ਜੀ, ਬੱਚੇ ਪੜ੍ਹਦੇ ਆ, ਮਾਸਟਰ ਜੀ ਪੜ੍ਹਾ ਰਹੇ ਆ ਔਰ ਆਹ ਬੱਚੇ ਆਪਣੇ ਆਪਣੇ ਪੜ੍ਹਾਈ 'ਚ ਮਗਨ ਹੋਏ ਆ। ਔਰ ਪੁਰਾਣੇ ਸਮੇਂ ਦੇ ਵਿੱਚ ਜਦੋਂ ਕੋਈ ਬੱਚਾ ਗਲਤੀ ਕਰਦਾ ਸੀ ਤੇ ਉਹਨੂੰ ਆਹ ਮੈਂ ਤੁਹਾਨੂੰ ਦਿਖਾਉਂਦਾ, ਇਸ ਤਰ੍ਹਾਂ ਕੰਨ ਫੜਾ ਕੇ, ਜਿਹਨੂੰ ਕਹਿੰਦੇ ਹੁੰਦੇ ਸੀਗੇ ਮੁਰਗਾ, ਮੁਰਗਾ ਬਣਾਉਂਦੇ ਸੀ ਤੇ ਉਹਦੀ ਗਲਤੀ ਦੀ ਸਜ਼ਾ ਦਿੰਦੇ ਸੀਗੇ। ਦੂਣੀ, ਇੱਕ ਦੂਣੀ ਦੋਣੇ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ 10, ਛੇ ਦੂਣੀ 12, ਸੱਤ ਦੂਣੀ 14, ਅੱਠ ਦੂਣੀ 16, ਨੌ ਦੂਣੀ 18, 10 ਦੂਣੀ 20। ਇਹ ਆਪਣਾ Punjabi Culture. ਇੱਧਰ ਆਪਣੇ ਬੈਠੇ ਆ ਭੈਣ ਜੀ ਜੀ। ਇਹ ਆਪਣੇ ਭੈਣ ਜੀ ਆਪਣੀਆਂ ਲੜਕੀਆਂ ਨੂੰ ਪੜ੍ਹਾ ਰਹੀ ਆ। ਦੋਸਤੋ, ਹੁਣ ਮੈਂ ਤੁਹਾਨੂੰ ਲੈ ਕੇ ਚੱਲਿਆ ਵਲੈਤੀਏ ਦੇ ਘਰ, ਸੱਜਣ ਸਿੰਘ ਗੱਜਣ ਸਿੰਘ। ਸੱਜਣ ਸਿੰਘ ਗੱਜਣ ਸਿੰਘ ਦਾ ਨਾਂ ਤਾਂ ਤੁਸੀਂ ਅਕਸਰ ਹੀ ਬਹੁਤ ਸੁਣਿਆ। ਇਹ ਹੈਗਾ ਵਲੈਤੀਏ ਸੱਜਣ ਸਿੰਘ ਗੱਜਣ ਸਿੰਘ ਦੇ ਘਰੇ ਪਹੁੰਚ ਗਏ ਆਪਾਂ।
ਇਹ ਇਸ ਟਾਈਮ ਆਪਾਂ ਨੂੰ ਘਰ 'ਚ ਨਹੀਂ ਮਿਲੇ, ਇਹ ਬੀਬੀ ਮਿਲੀ ਆ, ਉਹ ਕਹਿੰਦੀ ਜੀ ਉਹ ਭਾਜੀ ਕੰਮ ਤੋਂ ਬਾਹਰ ਗਏ ਆ ਕਿਸੇ ਨੂੰ ਮਿਲਣ। ਇਹ ਪੁਰਾਣੇ ਸਮੇਂ ਦਾ ਕਲੌਕ ਟਾਵਰ, ਜਿਸ ਤਰ੍ਹਾਂ ਆਪਣਾ ਲੁਧਿਆਣੇ ਘੰਟਾ ਘਰ। ਔਰ ਉਹ ਮਹਿੰਦਰ ਸਿੰਘ ਮੈਂਬਰ ਪੰਚਾਇਤ MP ਦੀ ਚੇਅਰ, ਜਿਹਦੇ ਪਿੱਛੇ ਸਾਰੀ ਦੁਨੀਆ ਪਾਗਲ ਹੋਈ ਆ। ਅੱਜ ਦੇ ਸਮੇਂ 'ਚ ਇਹਨੂੰ ਕੁਰਸੀ ਕਹਿੰਦੇ ਆ। Punjabi Virsa, ਇਹਦੇ ਨਾਲ ਹੀ ਤੁਹਾਨੂੰ ਦਿਖਾਵਾਂਗਾ ਮੈਂ Punjabi Virsa. Punjabi Virsa ਕੀ ਹੁੰਦਾ ਵਾ, ਤੁਹਾਨੂੰ ਦੱਸਦਾ ਮੈਂ। ਉਹ ਆ ਗਈ ਲਾਈਟ ਜੀ, ਮੈਂ ਤਾਂ ਕਿਹਾ ਇੱਥੇ ਲਾਈਟ ਹੈ ਨਹੀਂ ਆ। ਇਹ ਆ ਆਪਣਾ Punjabi Virsa. ਤੁਸੀਂ ਕਮੈਂਟਾਂ 'ਚ ਦੱਸਣਾ ਕਿ ਤੁਸੀਂ ਪੰਜਾਬੀ ਵਿਰਸੇ ਵਿੱਚ ਇਹ ਆਪਣੇ ਪੁਰਾਣੇ ਵੇਲੇ ਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਪਈਆਂ ਨੇ, ਕਿਉਂਕਿ ਜੇ ਮੈਂ ਤੁਹਾਨੂੰ ਨਾਮ ਦੱਸਤੇ ਫਿਰ ਤਾਂ ਤੁਹਾਨੂੰ ਪਤਾ ਲੱਗ ਹੀ ਜਾਣਾ। ਮੈਂ ਦੇਖਣਾ ਚਾਹੁੰਦਾ ਵੀ ਤੁਹਾਨੂੰ ਅੱਜ ਵੀ ਆਪਣੇ ਪੰਜਾਬੀ ਸੱਭਿਆਚਾਰ ਦੇ ਪੁਰਾਣੇ ਕਲਚਰ ਕਿਹਨੂੰ ਕਿਹਨੂੰ ਯਾਦ ਆ, ਕਿਹੜੇ ਕਿਹੜੇ ਇਸ ਚੀਜ਼ਾਂ ਨੂੰ ਇਸਤੇਮਾਲ ਕਰ ਚੁੱਕੇ ਆ। ਇਹ ਸਾਰਾ ਆਪਣਾ Punjabi Culture ਆ ਜੀ। ਇੱਧਰ ਆਪਣੇ ਪਏ ਆ ਆਮ ਘਰਾਂ ਵਿੱਚ ਵਰਤੇ ਜਾਣ ਵਾਲੇ, ਪੰਜਾਬੀ ਵਿੱਚ, ਠੋਸ ਪੰਜਾਬੀ 'ਚ ਜਿਹਨੂੰ ਕਹਿ ਦਿੰਦੇ ਆਪਾਂ ਭਾਂਡੇ। ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਣਾ ਕਿ ਕਿਹੜੇ ਕਿਹੜੇ ਭਾਂਡੇ ਆ, ਇਹਨਾਂ ਦਾ ਕੀ ਕੀ ਨਾਮ ਆ। ਮੈਂ ਮਿਸਾਲ ਤੌਰ 'ਤੇ ਤੁਹਾਨੂੰ ਪਤਾ ਤਾਂ ਮੈਨੂੰ ਸਾਰੇ ਹੀ ਆ, ਬਾਲਟੀਆਂ, ਡੋਲੂ, ਗਾਗਰ, ਚਮਚੇ, ਪਲੇਟਾਂ। ਤੇ ਤੁਸੀਂ ਕਮੈਂਟਾਂ 'ਚ ਦੱਸਣਾ ਵੀ ਕੀ ਕੀ ਪਿਆ ਵਾ ਇਹਨਾਂ ਦੇ ਵਿੱਚ, ਮੈਂ ਵੀ ਦੇਖਾਂ ਤੁਹਾਨੂੰ। ਆਹ ਹੈਗੇ ਆ ਪੰਜ ਦਰਿਆਵਾਂ ਦੇ ਪਾਣੀ, ਜੇਹਲਮ, ਚਨਾਬ, ਰਾਵੀ, ਬਿਆਸ, ਸਤਲੁਜ। ਤੁਸੀਂ ਆਪਣੇ ਭਰਾ Sonu Universe ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ, ਨਵੇਂ ਪੰਜਾਬੀ।